ਗੁਰਮੁਖਾਂ ਦਾ ਸਵਾਲ, ਸਵੇਰੇ ਐਕਸਰਸਾਈਜ਼, ਮਾਰਨਿੰਗ ਵਾਕ ਅਤੀ ਜ਼ਰੂਰੀ ਆ। ਜਦੋਂ ਵੀ ਕਰਦੇ ਆ, ਸਾਰਾ ਦਿਨ ਖਿੜਿਆ ਖਿੜਿਆ ਰਹਿੰਦਾ, ਲੇਕਿਨ ਜਿਸ ਦਿਨ ਐਕਸਰਸਾਈਜ਼ ਨਾ ਕਰਾਂ ਤਾਂ ਸਾਰਾ ਦਿਨ ਮਨ ਅੱਕਿਆ ਅੱਕਿਆ ਰਹਿੰਦਾ, ਆਲਸ ਰਹਿੰਦਾ, ਫੁਰਤੀ ਨਹੀਂ ਜਾਪਦੀ। ਜੇ ਨਿਤਨੇਮ ਕਰ ਲਵਾਂ ਤਾਂ ਐਕਸਰਸਾਈਜ਼ ਰਹਿ ਜਾਂਦੀ ਆ, ਜੇ ਐਕਸਰਸਾਈਜ਼ ਕਰ ਲਵਾਂ ਤਾਂ ਨਿਤਨੇਮ ਵਾਸਤੇ ਲੇਟ ਹੋ ਜਾਂਦਾ ਆ। ਵੀਰੋ, ਕਿਉਂ ਨਾ ਅਸੀਂ ਤੜਕੇ ਸੋਈਏ ਔਰ ਤੜਕੇ ਉੱਠੀਏ ਔਰ ਦੋਨਾਂ ਦਾ ਸੇਵਨ ਕਰੀਏ, ਨਿਤਨੇਮ ਵੀ ਔਰ ਐਕਸਰਸਾਈਜ਼ ਵੀ। ਪੁਰਾਣੇ ਸਮੇਂ ਦੇ ਵਿੱਚ ਲੋਕ ਕਸਰਤ ਕਿਸੇ ਨੂੰ ਦਿਖਾ ਕੇ ਨਹੀਂ ਸੀ ਕਰਦੇ ਹੁੰਦੇ। ਰਾਤ ਬਾਰਾਂ ਵਜੇ ਉੱਠ ਕੇ ਮਿਹਨਤਾਂ ਲਾਉਂਦੇ ਸੀ, ਡੇਢ ਡੇਢ, ਦੋ ਦੋ, ਢਾਈ ਢਾਈ ਘੰਟੇ। ਪਹਿਲਵਾਨਾਂ ਦੇ ਸਖਤ ਅਸੂਲ ਸਨ, ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਪੰਜ ਪੰਜ ਸੌ ਡੰਡ ਬੈਠਕਾਂ ਮਾਰਨੀਆਂ, ਵੱਧ ਵੀ ਹੋ ਸਕਦੀਆਂ। ਇਸ ਕਰਕੇ ਟਿਕਣ ਦਾ ਵੇਲਾ ਸਾਂਭੀਏ। ਕੀ ਫਾਇਦਾ Instagram reels, social media, news ਤੇ ਆਪਣਾ ਟਾਈਮ ਵੇਸਟ ਕਰਕੇ? ਕਿਉਂ ਨਾ ਅਸੀਂ ਆਪਣੀ ਜ਼ਿੰਦਗੀ ਨੂੰ ਬਣਾਈਏ, ਆਪਣੇ ਸਰੀਰ ਨੂੰ ਬਣਾਈਏ, ਤੰਦਰੁਸਤੀ ਦਾ ਵਪਾਰ ਕਰੀਏ, ਆਪ ਵੀ ਤੰਦਰੁਸਤ ਬਣੀਏ ਔਰ ਜੋ ਸਮਾਜ ਜਹਾਨ ਸਾਨੂੰ ਦੇਖਦਾ ਹੈ।